ਹਾਂਜੀ,
ਅਸਟਪਦੀ ॥ ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ।
ਸੰਤ ਜਨਾਂ ਨਾਲ ਕਰੋ ਵਿਚਾਰ। ਕਹਿੰਦੇ ਜੇ ਤੁਸੀਂ ਆਪ ਨਹੀਂ ਵਿਚਾਰ ਕਰ ਸਕਦੇ, ਜਿਹੜੇ ਆਮ ਪਬਲਿਕ ਦੇ ਲੋਕ ਨੇ, ਸੰਤ ਜਨਾਂ ਨਾਲ ਮਿਲ ਕੇ ਵਿਚਾਰ ਕਰ ਲੋ, ਵਿਚਾਰਵਾਨ ਹੁੰਦੇ ਨੇ। ਜਿਹੜੇ ਸੰਤ ਜਨ ਨੇ ਨਾ, ਜਾਣ ਸੰਤਾਂ ਜਿਹੜੇ ਗਿਆਨਵਾਨ ਨੇ, ਉਹਨਾਂ ਨਾਲ ਮਿਲ ਕੇ ਵਿਚਾਰ ਕਰਿਓ, ਅਗਿਆਨੀ ਸੰਤਾਂ ਨਾਲ ਨਾ ਬਹਿ ਜਿਓ।
ਜਾਣ ਕਰਨ ਹੂੰ
ਅਗਿਆਨੀ ਦਾ ਅਗਿਆਨੀ ਦਾ ਬਾਣਾ ਹੀ ਬਦਲਣਗੇ। ਪਹਿਲਾਂ ਵੀ ਸੰਤ ਬਣ ਜਾ, ਸੰਤ ਬਣ ਜਾ, ਮਗਰ ਪਏ ਰਹਿਣਗੇ, ਜਾਂ ਕੱਪੜੇ ਪਾ ਕਰਦੇ ਹੁਣ ਠੀਕ ਬਣ ਗਿਆ ਸੰਤ, ਯਾਰ ਕੱਪੜੇ ਬਦਲ ਲਏ, ਡਰੈਸ ਬਦਲ ਲਈ, ਸੰਤ ਬਣ ਗਿਆ। ਵਿਚਾਰ ਵਾਲੀ ਕੋਈ ਗੱਲ ਨਹੀਂ ਉੱਥੇ।
ਏਕ ਸਿਮਰ ਨਾਮ ਆਧਾਰ।
ਇੱਕ ਸਿਮਰ
ਨਾਮ ਆਧਾਰ।
ਸਿਮਰ ਸਿਮਰਨਾ ਕੀ ਹੈ? ਇੱਕ ਏਕਤਾ, ਆਪਣਾ ਸਰਗੁਣ ਸਰੂਪ, ਪੂਰਨ ਬ੍ਰਹਮ ਦਾ ਸਰੂਪ ਜਿਹੜਾ ਇੱਕ ਵਾਲਾ ਸਰੂਪ ਹੈ ਆਪਣਾ, ਉੱਥੇ ਟਾਰਗੇਟ ਉਹ ਹੈ, ਇੱਕ ਹੋਣਾ ਮੈਂ ਤੰਦਰੁਸਤ ਹੋਣਾ ਮੈਂ। ਏਕ ਸਿਮਰ, ਉਹ ਉਹ ਇੱਕ ਹੀ ਹੈ ਨਾਮ, ਏਕ ਨਾਮ ਸਿਮਰ, ਐ ਏਕ ਨਾਮ ਸਿਮਰ
ਨਾਮ ਆਧਾਰ।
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 ਜਿਹੜਾ ਕਿ ਆਧਾਰ ਹੈ ਸਾਰੀ ਸ੍ਰਿਸ਼ਟੀ ਦਾ, ਜਿਹਦੇ ਆਸਰੇ ਸਭ ਕੁਝ ਚੱਲਦਾ ਹੈ,
ਹੂੰ
ਜਿਹਦੇ ਆਸਰੇ ਸਭ ਕੁਝ ਖੜਾ ਹੈ। ਨਾਮ ਦੇ ਹੁਣ ਇੱਥੇ ਨਾਮ ਲੈ ਕੇ ਵੜਿਆ, ਪੂਰਨ ਬ੍ਰਹਮ ਨਹੀਂ ਆਇਆ।
ਨਾ ਨਾਮ ਇਹ ਆ ਗਿਆ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਜੀਅ
ਹਾਂ,
ਨਾਮ ਕੇ ਧਾਰੇ ਸਗਲੇ
ਇੱਥੇ
ਸਭ ਆਉ।
ਜਨ।
ਨਾਮ ਆਇਆ ਹੁਣ, ਕਿਉਂ ਗੱਲ ਉੱਪਰ ਚਲੀ ਗਈ ਨਾ?
ਅਵਰ ਉਪਾ
ਨਿਰਗੁਣ ਹਰੀ ਤੋਂ ਉੱਪਰ ਤਾਂ ਫਿਰ ਨਾਮ ਹੀ ਹੈ, ਹਰੀ ਤੋਂ ਉੱਪਰ ਤਾਂ ਨਾਮ ਹੀ ਹੈ ਨਾ। ਨਾਨਕ ਇਹ ਤਨ ਸਾਰ ਜਸ ਕਹਿਤਾ ਹਰ ਹਰ ਨਾਮ ਕਮਾਵਣਾ, ਉਹਨੂੰ ਉਪਦੇਸ਼ ਹਰ ਨਾਮ ਜਿਹਨੇ ਕਮਾਵਣ ਲਿਆ, ਉਹਨੂੰ ਕੀ ਉਪਦੇਸ਼ ਦਵਾਂਗੇ
ਸਾਰ। ਹਾਂ, ਨਾਨਕ ਧੰਨ
ਅੱਗੇ।
ਜਿਹਨੇ ਹਰ ਨਾਮ ਦੀ ਕਮਾਈ ਕਰਨੀ। ਹਰ ਨਾਮ ਦੱਸਾਂਗੇ ਕੀ ਹੈ, ਹਰ ਨਾਮ 'ਚ ਕੀ ਸ਼ਕਤੀ ਹੈ। ਹਰ ਹਰ ਨਾਮ ਦੀ ਕਮਾਈ ਕਰਨੀ ਹੈ ਨਾ। ਹਰ ਨਾਮ ਦੀ ਕਮਾਈ ਕੀ ਹੈ? ਨਾਮ ਦੀ ਕਮਾਈ ਸਿੱਧੀ ਨਾਮ ਤੋਂ ਹੀ ਆਊਗੀ। ਨਾਨਕ ਇਹ ਤਨ ਸਾਰ, ਸਾਰ ਤਨ ਹੈ। ਹਾਂਜੀ,
ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ।
ਸਿਮਰਨ ਕਾਹਦਾ ਕਰਨਾ ਹੈ? ਹੁਕਮ ਦਾ ਕਰਨਾ ਹੁਣ। ਸਭ ਕੁਝ ਕਿਹਨੇ ਬਣਾਇਆ, ਕਿਵੇਂ ਬਣਿਆ, ਇਹ ਇਹ ਨਾਮ ਦਾ ਸਿਮਰਨ ਹੈ ਹੁਣ ਸਾਨੂੰ। ਨਾਮ ਦਾ ਚੇਤਾ ਕਰੋ ਵੀ ਨਾਮ ਨੇ ਇਹ ਫਿਰ ਤਾਂ ਕੋਈ ਐਸੀ ਚੀਜ਼ ਤਾਂ ਹੈ ਹੋ ਜਿਹਨੇ ਸ੍ਰਿਸ਼ਟੀ ਬਣਾਈ ਹੈ। ਕੰਟਰੋਲ ਕਿਹਦਾ?
ਉਹ ਗਿਆਨ ਜਿਹਨੇ ਸਭ ਕੁਝ ਬਣਾਇਆ, ਉਹ ਨਾਮ ਹੈ ਉਹਦਾ ਨਾਮ, ਉਹਨੂੰ ਨਾਮ ਕਹਿੰਦੇ ਆ। ਨਾਮ ਇੱਕ ਗਿਆਨ ਨੂੰ ਕਹਿੰਦੇ ਨੇ, ਜਿਹਦੇ ਤਿੰਨ ਲੋਕ ਦਾ ਗਿਆਨ ਪਲੱਸ ਆਤਮ ਗਿਆਨ ਜਿਹੜਾ ਹੈਗਾ ਉਹਨੂੰ ਨਾਮ ਕਹਿੰਦੇ ਨੇ। ਜੜ ਔਰ ਚੇਤਨ ਦਾ ਸਮੁੱਚਾ ਗਿਆਨ ਉਹਨੂੰ ਨਾਮ ਕਹਿੰਦੇ ਨੇ। ਗਿਆਨ ਸਾਡੇ ਕੋਲ ਅੱਡ ਅੱਡ ਵਿਸ਼ਿਆਂ ਦੇ ਨੇ, ਛੋਟੇ ਛੋਟੇ
ਹੂੰ
ਅੱਡ ਅੱਡ ਵਿਸ਼ਿਆਂ ਦੇ ਗਿਆਨ ਨੇ, ਛੋਟੇ ਛੋਟੇ
ਠੀਕ ਹੈ।
ਅਲੱਗ ਅਲੱਗ ਬਹੁਤ ਵਿਸ਼ੇ ਨੇ ਗਿਆਨ ਦੇ। ਪਰ ਜਿਹੜਾ ਤਿੰਨ ਲੋਕ ਦਾ ਪਲੱਸ ਚੇਤਨ ਔਰ ਜੜ ਦਾ ਗਿਆਨ ਹੈ, ਤਿੰਨ ਲੋਕ ਦਾ ਇਕੱਠਾ ਸਮੁੱਚਾ ਜੀ ਸਾਰੇ ਹੀ ਗਿਆਨ ਆ ਗਏ, ਉਹਦਾ ਨਾਮ ਨਾਮ ਹੈ।
ਹੂੰ
ਸਾਰੇ ਗਿਆਨ ਉਹਦੇ ਵਿੱਚੋਂ ਹੀ ਪੈਦਾ ਹੋਏ ਨੇ, ਸਾਰੀਆਂ ਮੱਤਾਂ ਉਹਦੇ ਵਿੱਚੋਂ ਹੀ ਨਿਕਲਣੇ। ਦਸਮ ਪਾਤਸ਼ਾਹ ਜਦੋਂ ਤੂੰ ਹੀ ਨੈਣਾ ਦੇਵੀ, ਤੂੰ ਹੀ ਸ੍ਰੀ ਭਗਵਤੀ, ਤੂੰ ਹੀ ਉਹ ਹੈ, ਤੂੰ ਹੀ ਫਲਾਨੀ ਮੱਤ ਹੈ, ਤੂੰ ਹੀ ਸਾਰੀਆਂ ਮੱਤਾਂ ਨਿਕਲਣੀਆਂ ਉੱਥੇ। ਤਮਾਮ ਦੁਨੀਆ ਦੀਆਂ ਬੁੱਧੀਆਂ ਦੀ ਗੱਲ ਕਰਤੀ, ਉਹ ਰਾਹ ਦੀਆਂ ਮੱਤਾਂ ਨੇ ਸਿਰੇ ਤੇ ਜਾ ਕੇ ਜ਼ਿਆਦਾ, ਸਿਰੇ ਤੇ ਜਾ ਕੇ ਸਾਰਿਆਂ ਨੂੰ ਗੁਰਮਤਿ ਹੈ, ਸਿਰੇ ਤੇ ਜਾ ਕੇ ਵਿਵੇਕ ਬੁੱਧੀ ਹੈ, ਫਿਰ ਇੱਕ ਹੋ ਜਾਂਦੀ ਹੈ। ਜਿੱਥੇ ਸਾਰੀਆਂ ਮੱਤਾਂ ਜਾ ਕੇ ਇੱਕ ਹੋ ਜਾਣ, ਜਿਹੜੇ ਬਿਬ ਹੁੰਦੇ ਨੇ, ਬਿਬ ਵਿਚਾਰ ਡਿਫਰੈਂਸਸ ਹੁੰਦੇ ਨੇ, ਜਿੱਥੇ ਆ ਕੇ ਖਤਮ ਹੁੰਦੇ ਨੇ ਉਹਨੂੰ ਵਿਵੇਕ ਕਹਿੰਦੇ ਨੇ।
ਹੂੰ ਹੂੰ
ਜਿੱਥੇ ਮੱਤਾਂ ਦੇ ਡਿਫਰੈਂਸਸ ਸਾਰੇ ਖਤਮ ਹੋ ਜਾਣ ਆ ਕੇ, ਉਹ ਆ ਕੇ ਸੱਚ ਤੇ ਖਤਮ ਹੋਣੇ, ਉੱਥੇ ਵਿਵੇਕ ਹੈ। ਫਿਰ ਉੱਥੇ ਕੋਈ ਮਤਭੇਦ ਨਹੀਂ। ਜਿੱਥੇ ਮਤਭੇਦ ਨਹੀਂ, ਇੱਕ ਹੈ, ਉਹ ਵਿਵੇਕ ਹੈ। ਜਿੱਥੇ ਮਤਭੇਦ ਸਮਾਪਤ ਹੋ ਗਏ, ਬਿਬ ਵਿਚਾਰ ਖਤਮ ਹੋ ਗਈ, ਡਿਫਰੈਂਸਸ, ਬਿਬ ਵਿਚਾਰ ਹੁੰਦਾ ਮਤਭੇਦ, ਫਿਰ ਮਤਭੇਦ ਖਤਮ ਹੋ ਗਏ, ਕਰਿਆ ਗਿਆ, ਉਹ ਵਿਵੇਕ ਹੈ।
ਹੂੰ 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 ਮਤਲਬ
ਵਿਵੇਕ ਨਾਲ ਵੀ ਪੂਰਨ ਲੱਗਿਆ ਹੈ, ਪੂਰਨ ਵਿਵੇਕ।
ਹੂੰ
ਹਾਂਜੀ,
ਅਵਰ ਉਪਾਵ ਸਭ ਮੀਤ ਵਿਸਾਰੋ, ਚਰਨ ਕਮਲ ਰਿਦ ਮੈਂ ਉਰ ਧਾਰੋ।
ਕਿਉਂਕਿ ਵਿਵੇਕ ਨਾਲ ਜੇ ਇਕੱਲਾ ਆਤਮ ਗਿਆਨ ਲਾਈਏ, ਸਾਇੰਸ ਦੀ ਵੀ ਗੱਲ ਆਉਂਦੀ ਹੈ ਵਿੱਚ,
ਨਹੀਂ ਉਹ ਠੀਕ ਹੈ। ਜੜ ਔਰ ਚੇਤਨ ਦਾ ਸਮੁੱਚਾ ਗਿਆਨ ਜਿਹੜਾ ਹੈਗਾ ਉਹ ਹੈ ਨਾਮ ਜੜ
ਉਹ ਨਾਮ ਚੇਤਨ ਜੜ ਦਾ ਇਕੱਠਾ ਹੈ ਉਹ।
ਇਕੱਠਾ
ਹਾਂਜੀ,
ਅਵਰ ਉਪਾਵ ਸਭ ਮੀਤ ਵਿਸਾਰੋ, ਚਰਨ ਕਮਲ ਰਿਦ ਮੈਂ ਉਰ ਧਾਰੋ।
ਅਵਰ ਉਪਾਵ ਸਭ ਮੀਤ ਵਿਸਾਰੋ, ਜਿਹੜੇ ਹੋਰ ਉਪਾਅ ਕਰ ਰਹੇ ਹੋ ਤੁਸੀਂ, ਜਾਂ ਨਾਲੇ ਨਹੀਂ ਜਾਣੇ, ਸਾਥ ਨਾ ਚੱਲੇ
ਬਿਨ ਭਜਨ
ਬਿਨ
ਵੇਖਿਆ ਸਕਲੀ।
ਲਿਖਿਆ ਸਗਲੀ ਸਾਰ
ਹਰ ਹਰ ਨਾਮ
ਕਮਾਵਣਾ ਨਾਮ ਇਹ ਧਨ ਸਾਰ।
ਕਮਾਵਣਾ ਨਾਨਕੇ ਤਨਸਾਰ, ਹਰ ਨਾਮ ਦੀ ਕਮਾਈ ਤੋਂ ਬਿਨਾਂ, ਸਾਰਤਾ ਦੀ ਕਮਾਈ ਤੋਂ ਬਿਨਾਂ ਜਿਹੜੇ ਹੋਰ ਉਪਾਅ ਨੇ ਸਾਰੇ ਤਿਆਗ ਦਿਓ।
ਅਵਰ ਉਪਾਵ ਸਭ ਮੀਤ ਵਿਸਾਰੋ।
ਉਪਾਅ ਨੇ ਨਾ, ਨਾਮ ਦੇ ਖਿਲਾਫ ਨੇ ਉਪਾਅ ਹੈ। ਜਿੰਨੇ ਉਪਾਅ ਨੇ ਨਾਮ ਦੀ ਬਰਖਲਾਫੀ ਕਰਦੇ ਨੇ। ਉਹ ਕਹਿੰਦੇ ਨੇ ਜੀ ਤੇਰੇ ਗ੍ਰਹਿ ਮਾੜੇ ਨੇ, ਉਪਾਅ ਦੱਸੋ। ਲੈ, ਨਾਮ ਦੇ ਖਿਲਾਫ ਨੇ, ਹੁਕਮ ਦੇ ਖਿਲਾਫ ਨੇ। ਫਿਰ ਉਹ ਕਹਿੰਦੇ ਤਾਂ ਉਹ ਕਹਿੰਦਾ ਤਾਂ ਤਾਂ ਫਲਾਣੇ ਤੈਨੂੰ ਤੇਰਾ ਨੁਕਸਾਨ ਹੋਣਾ, ਉਪਾਅ ਦੱਸੋ।
ਹੁਕਮ ਦੇ ਖਿਲਾਫ।
ਹੁਕਮ ਦੇ ਖਿਲਾਫ ਤੇਰਾ ਨੁਕਸਾਨ ਹੋ ਜਾਣਾ, ਉਹਦਾ ਉਪਾਅ ਦੱਸੋ। ਆਹ ਉਪਾਅ ਕਰ ਲੈ, ਬਚਾਅ ਕਰ ਲੈ। ਇਹੀ ਤਾਂ ਹਿੰਦੂ ਮਤ ਹੈ। ਬਾਗੀ ਕਰਦਾ ਹਿੰਦੂ ਮਤ, ਪਰਮੇਸ਼ਰ ਦੇ ਖਿਲਾਫ ਬਗਾਵਤ ਪੈਦਾ, ਸਾਰੀ ਬਗਾਵਤ ਖੜੇ ਕਰਦਾ, ਸੰਸਾਰ ਨੂੰ ਪਰਮੇਸ਼ਰ ਦੇ ਖਿਲਾਫ ਖੜਾ ਕਰਦਾ,
ਦੋਸਤੋ, ਇਸ ਦਾ ਸਾਰੀ ਉਲਟਾ ਹੈ, ਸਾਰੀ ਉਲਟਾ ਹੁਕਮ।
ਸਾਰੀ ਉਲਟ ਹੁਕਮ ਤੋਂ ਸਾਰਾ ਉਲਟ ਹੈ।
ਅਵਰ ਉਪਾਵ ਸਭ ਮੀਤ ਵਿਸਾਰੋ,
ਅਵਰ ਉਪਾਵ ਇਹ ਵੀ ਸਾਰੇ ਉਪਾਵ ਵਿਸਾਰ ਦੋ, ਉਹ ਨੁਕਸਾਨ ਚ ਨੇ ਤੁਹਾਡੇ, ਉਹ ਤੁਹਾਡਾ ਧੜਾ ਦੂਆ ਬਣਾਉਂਦੇ ਨੇ। ਵਿਰੋਧ ਹੈ ਸੱਚਖੰਡ ਦਾ।
ਇਹ ਉਪਾਵ ਦੀ ਰੇਂਜ ਵਿੱਚ ਕਿਹੜੀ ਗੱਲ ਆਊਗੀ? ਉਪਾਵ ਧਰਮ ਦੇ ਵਿੱਚ ਤੇ ਹੋਰ ਉਪਾਵ ਨੇ।
ਧਰਮ ਦੇ ਉਪਾਅ ਨੇ ਸਾਰੇ, ਹੋਰ ਕਾਹਦੇ ਨੇ ਯਾਰ? ਜਦ ਤੁਸੀਂ ਪੁੰਨ ਕਰਦੇ ਹੋ ਉਪਾਅ ਨਹੀਂ ਇਹ ਇਹ ਕੀ ਹੈ?
ਇਹ ਭਾਈ
ਕਰਦੇ ਹੋ ਪੁੰਨ, ਹੋ ਗਿਆ ਪਾਪ। ਉਪਾਅ ਕਰਨਾ, ਮੈਂ ਕੁਝ ਕਰਤਾ ਤਾਂ ਆ ਗਿਆ ਨਾ ਨਾਲ ਕਾਰ ਦੇ ਵਿੱਚ ਕਰਦਾ ਫਿਰ ਹਉਮੈ ਦੇ ਵਿੱਚ ਕੀਤਾ ਹੋਇਆ ਜੋ ਵੀ ਕੁਛ ਹੈ ਉਹ ਪਾਪ ਹੈ। ਜੋ ਧਰਮ ਕਰਮ ਨੇ, ਕਰਮ ਧਰਮ ਪਾਖੰਡ ਇਹੀ ਉਪਾਅ ਨੇ।
ਜੋ ਹੂੰ ਲੁੱਟਾ।
ਤਿੰਨ ਜਮ ਜਾ ਗਾਤੀ ਲੂਟਾ। ਉਹ ਜਿਹੜਾ ਸਾਰ ਧਨ ਹੋਊ ਉਹਨੂੰ ਨਹੀਂ ਕੋਈ ਲੁੱਟਦਾ। ਜਿਹੜਾ ਸਾਰ ਧਨ ਸੀ ਉਹਨੂੰ ਕੋਈ ਨਹੀਂ, ਉਹਨੂੰ ਤਾਂ ਤਸਕਰ ਨਾਲ ਲੈਵਾ। ਇਹ ਜਿਹੜਾ ਬਾਹਰਲਾ ਤਾਂ ਇਹ ਹੈ ਉਪਾਵ ਨੇ, ਇਹ ਵਿਸਾਰ ਦੋ। ਇਹ ਵਿਰੋਧ ਕਰਦੇ ਨੇ, ਜਾਵੇਂ ਲੁੱਟ ਲੈਣਾ। ਉਹ ਕਹਿੰਦਾ ਕਰ ਲੈ ਬਾਬ, ਆ ਜਾ। ਬੜੇ ਬਾਪ ਕੀਤੇ ਨੇ ਤਾਂ ਆ ਜਾ। ਤੂੰ ਡਾਕੇ ਮਾਰਦਾ ਰਿਹਾ, ਗੈਰ ਕਾਨੂੰਨੀ ਕੰਮ ਕਰਦਾ ਰਿਹਾ, ਔਰ ਬੜੇ ਉਪਾਅ ਕਰਦਾ ਰਿਹਾ, ਮੈਂ ਫਸਣਾ ਜਾਵਾਂ। ਬੜੀਆਂ ਸਿਫਾਰਸ਼ਾਂ ਵੀ ਲਵਾਈਆਂ ਨੇ ਤਾਂ ਫੜਨ ਤੇ। ਹੁਣ ਜਦ ਫਸ ਜਾਂਦਾ ਫਿਰ ਆਪਣੇ ਗਾਂਹ ਪੁੱਛ ਲੈਂਦੇ ਨੇ, ਉਪਾਵ ਕਰਦੇ ਨੇ। ਅਵਰ ਉਪਾਵ ਸਭ
ਮੀਤ ਵਿਸਾਰੋ, ਚਰਨ ਕਮਲ ਰਿਦ ਮਹਿ ਉਰ ਧਾਰੋ।
ਲਫ਼ਜ਼ ਲਫ਼ਜ਼ ਮੀਤ ਵਰਤਿਆ, ਮੀਤ
ਸਿੱਖੋ ਨਹੀਂ ਗਿਆ, ਚੇਲੇ ਨਹੀਂ ਗਿਆ।
ਉੱਥੋਂ ਪ੍ਰੇਮਾ ਭਗਤੀ ਸ਼ੁਰੂ ਹੋਈ ਹੋਈ ਹੈ।
ਸਭ ਕੋ ਮੀਤ, ਹਾਂ ਮੀਤ ਬਸਾਰੋ।
ਪ੍ਰੇਮਾ ਮੀਤ ਕਿਵੇਂ ਵਿਸਰ ਜਾਂਦੇ ਇੱਥੇ? ਸਿੱਖਾਂ ਨੂੰ ਉਪਦੇਸ਼ ਹੁੰਦਾ, ਸਾਰੀ ਦੁਨੀਆ ਨੂੰ ਉਪਦੇਸ਼ ਹੈ, ਮੀਤ ਹੈ। ਇਹਦਾ ਮਤਲਬ ਪੰਕਤੀ ਸਾਰੀ ਵਰਲਡ ਵਾਸਤੇ ਹੈ, ਇਹ ਸਿੱਖਾਂ ਵਾਸਤੇ ਨਹੀਂ ਹੈਗੀ।
ਹੂੰ
ਮੀਤ ਲਫ਼ਜ਼ ਹੈ, ਮੀਤ ਸਿੱਖ ਮੈਂ ਕਹਿੰਦੇ ਅਸੀਂ ਮੀਤ ਤਾਂ ਸਿੱਖ ਦਾ ਦੁਸ਼ਮਣ ਨੇ ਗੁਰਬਾਣੀ ਦੇ। ਤੁਸੀਂ ਤਾਂ ਗੁਰਬਾਣੀ ਦੇ ਖਿਲਾਫ ਖੜੇ ਹੋ, ਤੁਸੀਂ ਕਹਿੰਦੇ ਮੀਤ ਸਾਨੂੰ ਕਿਹਾ, ਤੁਹਾਨੂੰ ਕੋਈ ਨਹੀਂ ਮੀਤ ਕਿਹਾ। ਮੀਤ ਉਹਨੂੰ ਕਿਹਾ ਜਿਹੜਾ ਪਾਪ ਨਹੀਂ ਕਰਦਾ, ਮੀਤ ਉਹਨੂੰ ਕਿਹਾ ਜਿਹੜਾ ਗੱਲ ਮੰਨ ਲੂਗਾ ਉਹ ਮੀਤ ਹੈ। ਵੀ ਜਿਹੜਾ ਮੰਨ ਲੂਗਾ ਮੀਤ ਹੈ, ਜਿਹੜਾ ਨਹੀਂ ਮੰਨੂਗਾ ਉਹ ਖਿਲਾਫ ਹੈ। ਜਿਹੜਾ ਇਹ ਗੱਲ ਮੰਨ ਲੂਗਾ, ਅਸੀਂ ਕਿਹਾ ਭਾਈ ਮਿੱਤਰੋ ਆਹ ਗੱਲ ਵਿਸਾਰ ਦੋ, ਜਿਹੜੇ ਛੱਡ ਦੇਣਗੇ ਉਹੀ ਮਿੱਤਰ ਹੋਏ। ਫਿਰ ਉਹਦਾ ਮਿੱਤਰ ਕਹਿ ਰਿਹਾ ਤੁਹਾਨੂੰ, ਤੁਸੀਂ ਗੱਲ ਮੰਨਦੇ ਨਹੀਂ, ਇਹਦਾ ਮਤਲਬ ਮਿੱਤਰ ਨਹੀਂ ਹੈਗੇ ਤੁਸੀਂ। ਫਿਰ ਅੰਦਰੋਂ ਉਹ ਕਹਿੰਦਾ ਵੀ ਇਹਦੇ ਮਿੱਤਰ ਮੰਨ ਲੈਣ, ਅਸੀਂ ਤਾਂ ਮੰਨਣਾ ਨਹੀਂ। ਤੁਹਾਡਾ ਧੜਾ ਦੂਆ ਹੋ ਗਿਆ, ਜਿਹੜੇ ਇਹਨਾਂ ਦਾ ਧੜਾ ਦੂਆ ਹੋ ਗਿਆ। ਜੋ ਗੁਰੂ ਘਰ ਨੇ ਕਹੀ ਗੱਲ ਮੀਣਿਆਂ ਨੇ ਮੰਨੀ ਨਹੀਂ ਮੰਨੀ, ਤੇ ਮੀਤ ਕਿਵੇਂ ਹੋ ਗਿਆ? ਰੱਬ ਨੇ ਨੇ ਧੀਰ ਮੰਨੀ, ਹੋਰ ਜਿਹੜੇ ਉਹਨਾਂ ਨੇ ਮੰਨੀ। ਜਿਹੜੇ ਨਹੀਂ ਮੰਨਦੇ ਉਹ ਮਿੱਤਰ ਨਹੀਂ ਹੈ। ਆਪਣਾ ਨੁਕਸਾਨ ਕਰਨਗੇ, ਸਾਡਾ ਕੀ ਕਰਨਗੇ? ਨੁਕਸਾਨ ਤਾਂ ਆਪਣਾ ਹੀ ਕਰਨਗੇ, ਆਪਣੇ ਨੁਕਸਾਨ ਉਹਨਾਂ ਦੇ ਨੁਕਸਾਨ। ਉਹਨਾਂ ਨੂੰ ਇਹ ਹੈ ਵੀ ਇਹ ਇਹਨਾਂ ਦਾ ਦੁਨੀਆ ਦੇ ਵਿੱਚ ਜੈ ਜੈਕਾਰ ਨਾ ਹੋ ਜਾਵੇ। ਉਹ ਉਹਨਾਂ ਨੇ ਜੈਕਾਰ ਕੇ ਆਪਣੀ ਦਾ ਕੀ ਲੈਣਾ, ਪਰਮੇਸ਼ਰ ਦੀ ਜੈਕਾਰ ਦੀ ਗੱਲ ਹੈ ਇੱਥੇ ਬੰਦਿਆਂ ਦੀ। ਉਹ ਅਸਲ 'ਚ ਪਰਮੇਸ਼ਰ ਦੇ ਮੁਕਾਬਲੇ 'ਚ ਆਪਣੀ ਜੈਕਾਰ ਚਾਹੁੰਦੇ ਨੇ ਲੋਕ। ਇਹ ਜਦ ਬੰਦਾ ਆਪਣੀ ਜੈਕਾਰ ਚਾਹੁੰਦਾ ਨਾ ਪਰਮੇਸ਼ਰ ਦੇ ਮੁਕਾਬਲੇ 'ਚ, ਫਿਰ ਉਹ ਹੰਕਾਰ ਚੜ੍ਹਦਾ ਆ ਕੇ ਸਾਖਤ ਹੈ, ਫਿਰ ਉਹ ਫਿਰ ਉਹ ਸਾਖਤ ਹੈ, ਸ਼ਰੀਕ ਬਣਦਾ ਖੁਦਾ ਦਾ, ਸ਼ਰੀਕ ਖੁਦਾ ਬਣਦਾ ਜਦ। ਹੁਣ ਜਿਹੜਾ ਅਸੀਂ ਕਹਿੰਦੇ ਬੁੱਧ ਮਤ, ਬੁੱਧ ਆਦਮੀ ਹੈ, ਸ਼ਰੀਕ ਖੁਦਾ ਹੈ, ਫਿਰ ਉਹ ਇਹਦਾ ਨਾਮ ਹੈ ਗੁਰਮਤ। ਨਾਨਕ ਮਤ ਨਹੀਂ ਕਹਿੰਦੇ, ਕਬੀਰ ਮਤ ਨਹੀਂ ਕਹਿੰਦੇ, ਰਵਿਦਾਸ ਮਤ ਨਹੀਂ ਕਹਿੰਦੇ, ਕਹਿੰਦਾ ਕੋਈ ਤੇ ਗੁਰਮਤ ਕਹਿੰਦੇ ਨੇ।
ਗੁਰਮਤਿ ਹੈ।
ਉਹ ਜਿਹੜੀ ਬੰਦੇ ਦੇ ਨਾਂ ਤੇ ਮੱਤ ਹੈ, ਚਾਹੇ ਉਹ ਸਨਾਤਨ ਮਤ ਹੈ, ਉਹ ਇਹਦੇ ਵਿਰੋਧ 'ਚ ਖੜੀ ਹੈ। ਜੋ ਮਤ ਆਦਮੀ ਦੇ ਨਾਂ ਤੇ ਹੈ ਨਾ, ਉਹ ਇਹਦੇ ਵਿਰੋਧ 'ਚ ਹੈ, ਇਹਦੇ ਵਿਰੋਧ 'ਚ ਰਹੂਗੀ। ਉਹਦੀ ਮੱਤ ਹੈ, ਉਹ ਪਰਮੇਸ਼ਰ ਦੀ ਮੱਤ ਨਹੀਂ ਹੈ। ਉਹ ਉਹ ਅਵਰ ਉਪਾਵ ਨੇ, ਸਾਰੀਆਂ ਮੱਤਾਂ ਹੀ ਅਵਰ ਉਪਾਵ ਨੇ। ਦੂਜੀਆਂ ਜਿਹੜੀਆਂ ਸੰਸਾਰ ਦੀਆਂ ਮੱਤਾਂ ਨੇ ਉਪਾਅ ਦੱਸਦੀਆਂ ਨੇ, ਉਹ ਵਿਸਾਰ ਦੋ। ਗੱਲ ਇਹ ਹੈ, ਉਹ ਤਾਂ ਦੱਸੇ ਨੇ ਦੂਜੀਆਂ ਮੱਤਾਂ ਨੇ, ਉਹਦੇ ਵਿੱਚ ਵੀ ਚੰਗੀਆਂ ਗੱਲਾਂ ਨੇ, ਕਿਸੇ ਹੱਦ ਤੱਕ ਚੰਗੀਆਂ ਨੇ, ਬਾਅਦ ਚ ਵਿਰੋਧ ਵੀ ਕਰਦੀਆਂ ਨੇ ਬਹੁਤ ਗੱਲਾਂ, ਤਾਂ ਹੀ ਉੱਥੇ ਕੱਟੜਵਾਦ ਆ ਜਾਣਾ, ਰਾਹ ਰੁਕ ਜਾਣਾ। ਉਹ ਜੇ ਰਾਹ ਖੜ ਜਾਣਾ ਧੁਰ ਤੱਕ ਨਹੀਂ ਜਾਣਾ ਤੁਸੀਂ। ਤਾਂ ਵਿਸਾਰ ਨੂੰ ਕਿਹਾ ਉਹਨੇ, ਧੁਰ ਤੱਕ ਨਹੀਂ ਲੈ ਕੇ ਜਾਣਾ। ਪ੍ਰੇਮ ਨਹੀਂ ਪੈਦਾ ਹੋਣ ਦੇਣਾ ਕਿਸੇ, ਜਾ ਕੇ ਨਫ਼ਰਤ ਪੈਦਾ ਕਰ ਦੇਣੀ ਹੈ, ਕਾਂਜੀ ਘੋਲ ਦੇਣੀ ਹੈ ਜਾ ਕੇ ਗਾਹਾਂ। ਪਹਿਲਾਂ ਤਾਂ ਠੀਕ ਹੈ, ਗਾਹਾਂ ਜਾ ਕੇ ਕਾਂਜੀ ਘੋਲ ਦੇਣੀ ਹੈ ਨਾ ਦੁੱਧ ਦੇ ਵਿੱਚ। ਪਹਿਲਾਂ ਤਾਂ ਦੁੱਧ ਹੈ, ਗਾਹਾਂ ਜਾ ਕੇ ਕਾਂਜੀ ਘੋਲ ਦੇਣੀ ਹੈ। ਸਾਡੇ ਵੀ ਕਾਂਜੀ ਘੋਲੀ ਹੈ ਸਿੱਖਾਂ ਨੇ, ਕਾਂਜੀ ਘੋਲੀ ਹੈ। ਜੋ ਪ੍ਰਚਾਰ ਹੈ ਸਭ ਕਾਂਜੀ ਘੋਲੀ ਹੋਈ ਹੈ ਇਹਨਾਂ ਦੀ। ਕਹਿੰਦੇ ਨੇ ਉਹਨੂੰ ਸਿੱਧਾ ਨੂੰ ਕਹਿ ਰਿਹਾ, ਸਿੱਧਾ ਨੂੰ ਕਹਾ ਰਹੇ ਨੇ ਉਹ ਤੇ ਵੀ ਤੁਸੀਂ ਕਾਂਜੀ ਘੋਲਤੀ।
ਹੂੰ
ਜੋਗੀਆਂ ਨੂੰ ਕਹਿ ਰਹੇ ਨੇ ਗੁਰਦਾਸ
ਟਾਈਮ ਤੋਂ ਜ਼ਿਕਰ ਹੋਈ। ਹੂੰ
ਵੀ ਕਾਂਜੀ ਪਾਤੀ, ਕਾਂਜੀ ਗੁਰਦਾਸ ਨੇ ਆਪ ਪਾਈ ਹੈ, ਕਾਂਜੀ ਗੁਰਦਾਸ ਤੇ ਪਵਾਈ ਹੈ, ਨੌ ਸਿੱਧਾਂ ਦਾ ਲਾਉਂਦੇ ਨੇ।
ਹੂੰ
ਗੁਰਦਾਸ ਆਪ ਕਾਂਜੀ ਪਾਈ ਹੈ ਉਹਨੇ, ਸਿੱਧਾ ਨੇ ਵਿਚਾਰਿਆਂ ਨੇ ਕਿਹੜੀ ਕਾਂਜੀ ਪਾਈ ਹੈ?
ਮਹਾਰਾਜ।
ਕੋਈ ਨਹੀਂ ਪਾਈ। ਸਿੱਧਾ ਨੇ ਤਾਂ ਗੱਲ ਸੁਣੀ ਹੈ। ਜਿਹੜਾ ਕਾਂਜੀ ਪਾਉਣ ਵਾਲਾ ਉਹ ਨੌ ਸਿੱਧਾਂ ਦਾ ਵਰਤ ਰਿਹਾ। ਦੇਖੋ ਕਿੱਡੀ ਸ਼ਾਤਰ ਗੱਲ ਕੀਤੀ। ਜਿਹੜੇ ਆਪ ਵਿਰੋਧ ਕਰ ਰਹੇ ਨੇ, ਨੌ ਪੰਡਤ ਦਾ ਵਰਤ ਰਹੇ ਨੇ, ਬਾਹਰ ਬਾਹਰ ਪੰਡਤ ਦਾ ਨੌ ਵਰਤਿਆ ਇਹਨੇ। ਜਿਹੜਾ ਸੀਗਾ ਕਾਲਾ ਅਫਗਾਨਾ, ਹਾਏ ਪੰਡਤ ਨੇ ਉਹ ਕਰਤਾ, ਤੁਸੀਂ ਰਹੇ ਹੋ।
ਹੂੰ ਹੂੰ
ਪੰਡਤ ਕਿੱਥੇ ਕਰ ਰਿਹਾ ਕੋਈ? ਬਦਨਾਮ ਪੰਡਤ ਨੂੰ ਕਰਦੇ, ਪੰਡਤ ਤੁਸੀਂ ਆਪ ਹੋ, ਪੂਜਾ ਤੁਸੀਂ ਆਪ ਲੈਣ ਵਾਲੇ ਹੋ।
ਹੂੰ ਹੂੰ
ਫੂਕੇ ਤੁਹਾਡੇ ਨੇ ਸਾਰੇ, ਉੱਥੇ ਨਖੂ ਭਰੇ ਨੇ ਜਿਹੜੇ, ਉਹ ਕੌਣ ਸੀ? ਉਹ ਜਿਹੜੇ ਬਸੰਤ ਫੂਕੇ ਸੀ ਉਹਨਾਂ ਦੀ ਹੁਣ ਕੱਢਣੀ ਪਊਗੀ ਸ਼ੀਟ ਰੋਲ, ਉਹ ਕੌਣ ਸੀ ਪਿੱਛੇ ਤੇ, ਉਹਨਾਂ ਦੀ ਖੋਜ ਕਰਨੀ ਪਊ ਵੀ ਇਹ ਜਿਹੜੇ ਬੰਦੇ ਬੋਲਦੇ ਨੇ ਇਹ ਉਹਨਾਂ ਦੀ ਹਾਲਾਤ ਤਾਂ ਨਹੀਂ ਕਿਤੇ। ਕਿਉਂ ਇਹ ਇਹਨਾਂ ਦਾ ਡੀਐਨਏ ਕੀ ਹੈ, ਇਹ ਦੇਖਣਾ ਪਊ। ਕਿਹੜਾ ਆਦਮੀ ਜਿਹੜਾ ਬੋਲਦਾ ਕਿੱਥੋਂ ਬੋਲਦਾ, ਪਿੱਛੇ ਕਿੱਥੋਂ ਆਇਆ ਹੋਇਆ, ਇਹ ਡੀਐਨਏ ਕਿੱਥੋਂ ਆ, ਇਹ ਗੱਲ ਦੀ ਲੋੜ।
ਕਰੋਨਾ ਦਾ।
ਇਹ ਗੱਲ ਲੜਾਈ ਹੋਈ ਸੀ ਵੀ ਸਿੱਖਾਂ ਦੇ ਵਿੱਚ ਤਾਂ ਫਿਰ ਸਿੱਖ ਰਹਿਣੇ ਹੀ ਨਹੀਂ, ਤਾਂ ਲੜਾਈ ਹੋਈ ਸੀ ਇਹ ਤਰੀਕੇ ਨਾਲ।